ਅਸਲਾਮ ਅਲੈਕੁਮ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਨਾ ਸਭ ਵਧੀਆ ਹੋਗੇ, ਚੜ੍ਹਦੀ ਕਲਾ 'ਚ ਹੋਗੇ। ਮਾਲਕ ਸੋਹਣਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਤੁਹਾਡੇ ਤੇ ਆਪਣੀ ਕਿਰਪਾ ਬਣਾਏ ਰੱਖੇ। ਤੇ ਅੱਜ ਆਪਾਂ ਦੇਖਣ ਵਾਲੇ, ਵੀਡੀਓ ਦੇਖਣ ਵਾਲੇ ਹਾਂ ਜਿੱਥੇ ਰਿਐਕਸ਼ਨ ਦਾਂਗੇ 96 ਕਰੋੜੀ ਖਾਲਸਾ ਕੀ ਹੈ, ਖਾਲਸਾ ਫੌਜ ਕੀ ਹੈ ਤੇ 96 ਕਰੋੜੀ ਖਾਲਸਾ 'ਚ ਕੀ ਕਿਹਾ ਗਿਆ। ਇਹ ਵੀ ਭਵਿੱਖਬਾਣੀਆਂ ਚੋਂ ਜਿਹੜੀ 100 ਸਾਖੀ ਦੇ ਵਿੱਚ ਕੀਤੀਆਂ ਗਈਆਂ ਨੇ, ਉਹਨਾਂ ਚੋਂ ਇੱਕ ਹੈਗੀ ਏ। ਇਹਦੇ ਬਾਰੇ ਮਜ਼ੀਦ ਜਾਣਨ ਦੀ ਕੋਸ਼ਿਸ਼ ਕਰਾਂਗੇ, ਰਿਐਕਸ਼ਨ ਦੇਵਾਂਗੇ ਵੀਡੀਓ 'ਚ, ਮਜ਼ੀਦ ਅੱਗੇ ਵਧਦੇ ਰਿਐਕਸ਼ਨ ਦੇਣੇ। ਉਸ ਤੋਂ ਪਹਿਲਾਂ ਜੇ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਜਿੰਨੇ ਵੀਡੀਓ ਨੇ ਤੁਹਾਡੇ ਤੱਕ ਪਹੁੰਚ ਸਕਣ। ਵੀਡੀਓ ਪਲੇ ਕਰਨੀ ਹੈ, ਰਿਐਕਸ਼ਨ ਦੇਣੇ ਆ, ਮੈਂ ਮਿਲਣਾ ਤੁਹਾਨੂੰ ਵੀਡੀਓ ਦੇ ਅਖੀਰ 'ਚ। 3, 2, 1 ਗੋ।
ਤੁਸੀਂ ਨਿਹੰਗ ਸਿੰਘਾਂ ਦੇ ਕੋਲੋਂ ਜਾਂ ਸੋਸ਼ਲ ਮੀਡੀਆ ਤੇ ਇੱਕ ਸ਼ਬਦ ਸੁਣਿਆ ਹੋਣਾ ਹੈ, 96 ਕਰੋੜੀ ਖਾਲਸਾ। ਨਿਹੰਗ ਸਿੰਘਾਂ ਦੇ ਦਲਾਂ ਦੀਆਂ ਗੱਡੀਆਂ ਤੇ ਵੀ ਅਕਸਰ ਲਿਖਿਆ ਮਿਲ ਜਾਂਦਾ ਹੈ, ਬੁੱਢਾ ਦਲ 96 ਕਰੋੜੀ। ਸੋ ਆਮ ਹੀ ਕਈਆਂ ਦੇ ਮਨ ਵਿੱਚ ਇੱਕ ਸਵਾਲ ਹੁੰਦਾ ਹੈ ਕਿ ਇਹ 96 ਕਰੋੜੀ ਦਾ ਕਨਸੈਪਟ ਕੀ ਹੈ। ਬਹੁਤ ਸਾਰੇ ਧਾਰਮਿਕ ਗੀਤ ਵੀ ਆਏ ਨੇ 96 ਕਰੋੜੀ ਖਾਲਸੇ ਬਾਰੇ। ਅੱਜ ਆਪਾਂ ਇਸੇ ਕਨਸੈਪਟ ਨੂੰ ਕਲੀਅਰ ਕਰਾਂਗੇ ਕਿ 96 ਕਰੋੜੀ ਖਾਲਸਾ ਹੈ ਕੀ, 96 ਕਰੋੜ ਖਾਲਸਾ ਕਦੋਂ ਆਵੇਗਾ, 96 ਕਰੋੜ ਸਿੱਖ ਕਦੋਂ ਸਜਣਗੇ। ਪਹਿਲਾਂ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਇੱਕ ਪੰਕਤੀ ਦਾ ਜ਼ਿਕਰ ਕਰਾਂਗੇ, ਜੋ ਹੈ 18 ਭਾਰ ਬਨਸਪਤੀ ਮਾਲਣੀ, 96 ਕਰੋੜੀ ਮੇਘ ਮਾਲਾ ਪਾਣੀ ਹਾਰੀਆ। ਭਾਵ ਜਿਵੇਂ 96 ਕਰੋੜ ਬੱਦਲ ਗੱਜਦੇ ਨੇ ਤਾਂ ਧਰਤੀ ਤੇ ਪਰਲੋ ਆ ਜਾਂਦੀ ਹੈ, ਇੰਨਾ ਮੀਂਹ ਪੈਂਦਾ ਕਿ ਸਾਰੇ ਪਾਸੇ ਪਾਣੀ ਪਾਣੀ ਹੋ ਜਾਂਦਾ ਹੈ। ਤਾਂ 96 ਕਰੋੜੀ ਤੋਂ ਇੱਕ ਭਾਵ ਇਹ ਲਿਆ ਜਾਂਦਾ ਹੈ ਕਿ ਜਦੋਂ ਗੁਰੂ ਦਾ ਖਾਲਸਾ 96 ਕਰੋੜ ਬੱਦਲਾਂ ਵਾਂਗ, ਮੇਘ ਵਾਂਗ ਗੱਜਦਾ ਹੈ ਤਾਂ ਇੰਜ ਹੁੰਦਾ ਹੈ ਜਿਵੇਂ ਜੰਗ ਦੇ ਮੈਦਾਨ ਵਿੱਚ ਪਰਲੋ ਆ ਗਈ ਹੋਵੇ। ਮਤਲਬ ਕਿ ਗੁਰੂ ਪੰਥ ਖਾਲਸੇ ਵਾਸਤੇ ਇੱਕ ਅਲੰਕਾਰ ਵਜੋਂ 96 ਕਰੋੜੀ ਸ਼ਬਦ ਵਰਤਿਆ ਜਾਂਦਾ ਹੈ, 96 ਕਰੋੜ ਬੱਦਲਾਂ ਦੇ ਗੱਜਣ ਵਾਂਗ। ਤੁਹਾਡੇ ਚੋਂ ਕੋਈ ਤਖਤ ਸ੍ਰੀ ਹਜੂਰ ਸਾਹਿਬ ਨੰਦੇੜ ਗਿਆ ਹੋਵੇ ਤਾਂ ਉੱਥੇ ਇੱਕ ਗੁਰਦੁਆਰਾ ਸਾਹਿਬ ਹੈ ਜਿਸ ਦਾ ਨਾਮ ਹੈ ਗੁਰਦੁਆਰਾ ਮਾਲ ਟੇਕਰੀ ਸਾਹਿਬ। ਇਸ ਅਸਥਾਨ ਤੇ ਗੁਰੂ ਨਾਨਕ ਪਾਤਸ਼ਾਹ ਦੇ ਸਮੇਂ ਦਾ ਇੱਕ ਗੁਪਤ ਖਜ਼ਾਨੇ ਦੀ ਥਾਂ ਵੀ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਰਤਾਰਪੁਰ ਤੋਂ ਇੱਕ ਫਕੀਰ ਲੱਕੜ ਸ਼ਾਹ ਨੂੰ ਇਸ ਖਜ਼ਾਨੇ ਦੀ ਰਾਖੀ ਲਈ ਭੇਜਿਆ ਸੀ। ਇਹ ਫਕੀਰ ਗੁਰੂ ਹਰਗੋਬਿੰਦ ਸਾਹਿਬ ਤੋਂ ਲੈ ਕੇ ਦਸਮ ਪਾਤਸ਼ਾਹ ਦੇ ਸਮੇਂ ਤੱਕ ਇਸ ਥਾਂ ਦੀ ਰਾਖੀ ਕਰਦਾ ਰਿਹਾ, ਜਿਸ ਦੇ ਲਈ ਇਸ ਫਕੀਰ ਨੂੰ 2 ਮੋਹਰਾਂ ਰੋਜ਼ ਮਿਲਦੀਆਂ ਸੀ। ਜਦੋਂ ਦਸਮ ਪਾਤਸ਼ਾਹ ਨੰਦੇੜ ਆਏ ਤਾਂ ਖਾਲਸਾਈ ਫੌਜਾਂ ਨੇ ਗੁਰੂ ਸਾਹਿਬ ਤੋਂ ਤਨਖਾਹਾਂ ਮੰਗੀਆਂ ਤੇ ਨਾਲ ਹੀ ਆਪਣੇ ਘਰ ਜਾਣ ਦੀ ਆਗਿਆ ਮੰਗੀ। ਗੁਰੂ ਸਾਹਿਬ ਨੇ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਨੂੰ ਕਿਹਾ ਕਿ ਗੁਰਦੁਆਰਾ ਮਾਲ ਟੇਕਰੀ ਦੀ ਥਾਂ ਤੇ ਗੁਰੂ ਨਾਨਕ ਸਾਹਿਬ ਦੇ ਸਮੇਂ ਦਾ ਖਜ਼ਾਨਾ ਹੈ, ਉਹ ਲੈ ਕੇ ਆਓ। ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਫੌਜ ਨਾਲ ਲਿਜਾ ਕੇ ਇਸ ਖਜ਼ਾਨੇ ਨੂੰ ਬੈਲ ਗੱਡੀਆਂ ਤੇ ਭਰ ਕੇ ਗੁਰੂ ਸਾਹਿਬ ਦੇ ਸਾਹਮਣੇ ਲੈ ਆਏ। ਇੱਥੇ ਗੁਰੂ ਸਾਹਿਬ ਨੇ ਢਾਲਾਂ ਭਰ ਭਰ ਕੇ ਫੌਜਾਂ ਨੂੰ ਮੋਹਰਾਂ ਵੰਡੀਆਂ ਅਤੇ ਬਾਕੀ ਬਚਿਆ ਖਜ਼ਾਨਾ ਮਾਲ ਟੇਕਰੀ ਰਖਵਾ ਦਿੱਤਾ। ਸਿੰਘਾਂ ਦੇ ਪੁੱਛਣ ਤੇ ਗੁਰੂ ਸਾਹਿਬ ਨੇ ਕਿਹਾ ਕਿ ਜਦੋਂ 96 ਕਰੋੜ ਖਾਲਸਾ ਸਜੇਗਾ ਤਾਂ ਇਸ ਖਜ਼ਾਨੇ ਨਾਲ 2.5 ਦਿਨ ਅਟੁੱਟ ਲੰਗਰ ਵਰਤੇਗਾ।
ਇੱਕ ਅਰਥ ਹੋਰ ਲਿਆ ਜਾਂਦਾ ਹੈ 96 ਕਰੋੜ ਖਾਲਸੇ ਦਾ ਕਿ ਜੋ ਨਿਹੰਗ ਸਿੰਘ ਫੌਜਾਂ ਦਾ ਮੁਖੀ ਹੁੰਦਾ ਹੈ, ਜਥੇਦਾਰ ਹੁੰਦਾ ਹੈ, ਉਸ ਦੇ ਵਾਸਤੇ ਵੀ 96 ਕਰੋੜੀ ਸ਼ਬਦ ਵਰਤ ਲਿਆ ਜਾਂਦਾ ਹੈ, ਇੱਕ ਤਰ੍ਹਾਂ ਨਾਲ ਉਸ ਦੇ ਇੱਕ ਰੁਤਬੇ ਵਜੋਂ। ਇਸੇ ਤਰ੍ਹਾਂ ਕੁਝ ਮੰਨਦੇ ਨੇ ਕਿ ਆਪਣੇ ਮਨੁੱਖੀ ਸਰੀਰ ਤੇ ਸਿਰ ਤੋਂ ਪੈਰਾਂ ਤੱਕ 96 ਕਰੋੜ ਰੋਮ ਹਨ, ਵਾਲ ਹਨ, ਅਤੇ ਜੋ ਰੋਮ ਰੋਮ ਵਾਹਿਗੁਰੂ ਮੰਤਰ ਨੂੰ ਧਿਆਉਂਦਾ ਹੈ ਉਸ ਨੂੰ ਵੀ 96 ਕਰੋੜੀ ਕਿਹਾ ਜਾਂਦਾ ਹੈ। ਇਸੇ ਤਰ੍ਹਾਂ ਇੱਕ ਵਾਰ ਭਾਈ ਦਇਆ ਸਿੰਘ ਨੇ ਗੁਰੂ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾਲ ਵਾਰਤਾਲਾਪ ਕਰਦੇ ਪੁੱਛਿਆ ਕਿ ਪਾਤਸ਼ਾਹ ਜੀ, ਆਪ 96 ਕਰੋੜੀ ਖਾਲਸੇ ਦੀ ਗੱਲ ਕਰਦੇ ਹੋ, ਸਿੰਘ ਤਾਂ ਕੋਈ ਇੱਕ ਵੀ ਨਹੀਂ ਸੱਜ ਰਿਹਾ, ਮੁਗਲ ਹਕੂਮਤ ਕਤਲ ਕਰ ਦਿੰਦੀ ਹੈ, 96 ਕਰੋੜ ਕਦੋਂ ਆਉਣਗੇ? ਤਾਂ ਕਲਗੀਧਰ ਪਾਤਸ਼ਾਹ ਜੀ ਨੇ ਫਰਮਾਨ ਕੀਤਾ ਕਿ ਭਾਈ ਦਇਆ ਸਿੰਘ ਜੀ, ਸਮਾਂ ਆਵੇਗਾ ਜਦੋਂ 96 ਕਰੋੜ ਖਾਲਸਾ ਪ੍ਰਗਟ ਹੋਵੇਗਾ। ਅਸੀਂ ਹਵਾ ਹੀ ਐਸੀ ਚਲਾ ਦਿਆਂਗੇ ਕਿ ਜਿਸ ਜਿਸ ਨੂੰ ਇਹ ਹਵਾ ਲੱਗਦੀ ਜਾਵੇਗੀ ਉਹ ਗੁਰੂ ਦਾ ਖਾਲਸਾ ਸਜਦਾ ਜਾਵੇਗਾ। ਸੋ 96 ਕਰੋੜ ਤੋਂ ਇੱਕ ਭਾਵ ਇਹ ਵੀ ਲਿਆ ਜਾਂਦਾ ਹੈ। ਬਹੁਤ ਸਾਰੇ ਸਿੰਘ ਜੋ ਗੁਰੂ ਦੀ ਤਾਕਤ ਤੇ ਭਰੋਸਾ ਰੱਖਦੇ ਨੇ, ਤਰਕ ਨਹੀਂ ਕਰਦੇ, ਗੁਰੂ ਤੇ ਕਿੰਤੂ ਪਰੰਤੂ ਨਹੀਂ ਕਰਦੇ, ਨਿਤਨੇਮੀ ਨੇ, ਬੰਦਗੀ ਵਾਲੇ ਨੇ, ਉਹ ਇਹ ਮੰਨਦੇ ਨੇ ਕਿ ਗੁਰੂ ਸਾਹਿਬ ਨੇ 96 ਕਰੋੜ ਖਾਲਸਾ ਸਜਾਇਆ ਹੋਇਆ ਹੈ। ਜਿਵੇਂ ਹੁਣ ਗਿਣਤੀ ਦੇ ਹਿਸਾਬ ਨਾਲ ਸਿੱਖਾਂ ਦੀ ਗਿਣਤੀ 2 ਕਰੋੜ ਕਹਿ ਦਿੰਦੇ ਨੇ ਜਾਂ 2.5 ਕਰੋੜ ਕਹਿ ਦਿੰਦੇ ਨੇ, ਪਰ ਸਿਦਕੀ ਸਿੱਖ ਮੰਨਦੇ ਨੇ ਕਿ ਕਲਗੀਆਂ ਵਾਲੇ ਪਾਤਸ਼ਾਹ ਜੀ ਨੇ 96 ਕਰੋੜ ਖਾਲਸਾ ਸਾਜਿਆ ਹੋਇਆ ਹੈ, ਜਿਹੜਾ ਗੁਪਤ ਰੂਪ ਵਿੱਚ ਵਿਚਰਦਾ ਹੈ। ਇਹਨਾਂ ਵਿੱਚ ਬਹੁਤ ਸਾਰੇ ਸ਼ਹੀਦ ਸਿੰਘ ਨੇ ਜੋ ਆਪਣੇ ਗੁਰੂ ਪਿਆਰਿਆਂ ਦੀ ਮਦਦ ਕਰਦੇ ਨੇ। ਸੋ ਇਸ ਤਰ੍ਹਾਂ ਬਹੁਤ ਸਾਰੇ ਅਰਥ ਨੇ ਜੋ 96 ਕਰੋੜ ਖਾਲਸੇ ਦੇ ਰੂਪ ਵਿੱਚ 96 ਕਰੋੜ ਫੌਜ ਦੇ ਪਰਥਾਏ ਲਏ ਜਾਂਦੇ ਨੇ, ਵਰਤੇ ਜਾਂਦੇ ਨੇ। ਇਸ ਬਾਬਤ ਕੋਈ ਹੋਰ ਜਾਣਕਾਰੀ ਕਿਸੇ ਕੋਲ ਹੋਵੇ ਤਾਂ ਉਹ ਵੀ ਜ਼ਰੂਰ ਕਮੈਂਟ ਵਿੱਚ ਲਿਖ ਸਕਦਾ ਹੈ, ਤਾਂ ਕਿ ਉਸ ਬਾਰੇ ਵੀ ਸੰਗਤ ਜਾਣੂ ਹੋ ਸਕੇ। ਇਹ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਵੀ ਜ਼ਰੂਰ ਕਰਿਓ, ਸਬਸਕ੍ਰਾਈਬ ਦਾ ਬਟਨ ਨੱਪ ਕੇ ਪੰਜਾਬ ਫਲੇਮ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ।
ਜੀ ਤਾਂ ਵੀਡੀਓ ਇਹ ਸੀਗਾ ਸਾਡਾ ਵੀਡੀਓ ਜਿਸ 'ਚ ਅਸੀਂ ਦੇਖਿਆ ਕਿ 96 ਕਰੋੜੀ ਖਾਲਸਾ ਕੀ ਹੈ। ਹਰ ਲੋਕਾਂ ਦਾ ਆਪੋ ਆਪਣਾ ਮੰਨਣਾ ਹੈਗਾ ਕਿ 96 ਕਰੋੜੀ ਜਿਹੜੇ ਸ਼ਹੀਦ ਹੋ ਗਏ ਨੇ ਲੋਕੀ, ਉਹਨਾਂ ਦੀਆਂ ਰੂਹਾਂ ਆਉਂਦੀਆਂ ਨੇ, ਉਹਨਾਂ ਨੂੰ ਜੋ 96 ਕਰੋੜ ਹੋਈ ਜਾਣਗੀਆਂ ਉਹਨੂੰ 96 ਕਰੋੜੀ ਖਾਲਸਾ ਕਿਹਾ ਜਾਂਦਾ ਹੈ। ਤੇ ਕੁਝ ਲੋਕੀ ਮੰਨਦੇ ਨੇ ਕਿ ਗੁਰੂ ਗੋਬਿੰਦ ਸਿੰਘ ਹੋਣਾ ਮਹਾਰਾਜ ਜੀ ਦੀ ਜਿਹੜੀ ਭਵਿੱਖਬਾਣੀ 100 ਸਾਖੀ 'ਚ ਕੀਤੀ ਗਈ ਹੈ, ਉਹਦਾ ਅਰਥ ਇਹ ਨਿਕਲ ਕੇ ਆਉਂਦਾ ਹੈ ਕਿ 96 ਕਰੋੜ ਬੱਦਲ ਗਰਜਣਗੇ। ਤੇ ਕੁਛ ਦਾ ਮੰਨਣਾ ਹੈਗਾ ਕਿ 96 ਕਰੋੜ ਜਦੋਂ ਖਾਲਸਾ ਫੌਜ ਹੋ ਜਾਏਗੀ ਉਹਨੂੰ 96 ਕਰੋੜੀ ਖਾਲਸਾ ਕਿਹਾ ਜਾਂਦਾ ਹੈ। ਤੇ ਇਹ ਸੀਗਾ ਸਾਡਾ ਵੀਡੀਓ ਜਿਸ 'ਚ ਅਸੀਂ 96 ਕਰੋੜੀ ਬਾਰੇ ਸਮਝਣ ਦੀ ਤੇ ਸਿੱਖਣ ਦੀ ਕੋਸ਼ਿਸ਼ ਕੀਤੀ ਕਿ ਆਖਿਰ ਕੀ ਚੀਜ਼ ਹੈ 96 ਕਰੋੜੀ ਖਾਲਸਾ ਤੇ ਆਖਿਰ ਇਹ ਕਦੋਂ ਪ੍ਰਗਟ ਹੋਏਗਾ। ਤੇ ਜਦੋਂ ਇਹ ਪ੍ਰਗਟ ਹੋਏਗਾ 96 ਕਰੋੜੀ ਖਾਲਸਾ, ਤੇ ਉਦੋਂ ਦਾ ਕਿਹਾ ਜਾਂਦਾ ਹੈ ਕਿ ਜਿਹੜੇ ਗੁਰੂ ਦਾ ਖਜ਼ਾਨਾ ਹੈਗਾ ਉਹਦੇ ਵਿੱਚੋਂ 2 ਦਿਨ ਤੱਕ ਲੰਗਰ ਬਣੇਗਾ 96 ਕਰੋੜੀ ਦੀ ਖੁਸ਼ੀ 'ਚ, ਜਿਹਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਹੋਣਾ ਮਹਾਰਾਜ ਨੇ ਆਪਣੀ ਜਿਹੜੀ ਆਵਾਮ ਹੈਗੀ, ਆਪਣੇ ਜਿਹੜੇ ਸਿਪਾਹੀ ਹੈਗੇ ਸਨ, ਉਹਨਾਂ ਨੂੰ ਉਹਨਾਂ ਦੀਆਂ ਤਨਖਾਹਾਂ ਦਿੱਤੀਆਂ।